ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਦੁੱਧ ਵਾਲਾ ਕੱਦੂ ਤੇ ਘਰ ਦੇ ਕੱਦੂ ਨੇ ਇਹ, ਦੋ ਤਿੰਨ ਵੈਰਾਈਟੀਆਂ ਦੇ ਕੱਦੂ ਨੇ। ਇੱਕ ਲੰਬੀ ਲੌਕੀ ਹੈ ਤੇ ਇੱਕ ਆਹ ਵਾਲਾ ਕੱਦੂ ਹੈ, ਇੱਕ ਆਹ ਵਾਲਾ ਕੱਦੂ ਹੈ। ਇਹਨਾਂ ਦੋਨਾਂ ਦੀ ਆਪਾਂ ਬਣਾਉਣੀ ਹੈ ਸਬਜ਼ੀ, ਦੂਸਰਿਆਂ ਦੇ ਆਪਾਂ ਕੋਫਤੇ ਬਣਾਵਾਂਗੇ। ਇਹਨਾਂ ਨੂੰ ਆਪਾਂ ਕੱਟ ਕੇ, ਛਿੱਲ ਕੇ, ਧੋ ਕੇ ਫਿਰ ਇਹਨਾਂ ਨੂੰ ਕੱਟਾਂਗੇ। ਲਓ ਜੀ, ਕੱਦੂ ਦੀ ਸਬਜ਼ੀ ਬਣਾਉਣ ਲਈ ਆਪਾਂ ਪਿਆਜ਼ ਤੇ ਹਰੀ ਮਿਰਚ ਕੱਟ ਲਈ। ਇਹਦੇ ਵਿੱਚ ਅਦਰਕ ਤੇ ਲਸਣ, ਟਮਾਟਰ ਨਹੀਂ ਪਾਉਣਾ ਆਪਾਂ। ਇੱਕ ਕੱਦੂ ਆਪਾਂ ਪੂਰਾ ਕੱਟ ਲਿਆ ਤੇ ਦੂਸਰੇ ਕੱਦੂ ਦਾ ਆਪਾਂ ਜਿਹੜਾ ਵਿਚਲਾ ਗੁੱਦਾ ਕੱਟ ਲਿਆ, ਕਿਉਂਕਿ ਇਹਦੀ ਆਪਾਂ ਬਰਫੀ ਬਣਾਵਾਂਗੇ। ਤੇ ਇਹਦੇ ਵਾਸਤੇ ਇਹ ਆਪਾਂ ਦੁੱਧ ਵਾਲੀ ਬਣਾਉਣੀ ਹੈ। ਇਹਦੇ ਵਾਸਤੇ ਆਪਾਂ ਨੂੰ ਇੱਕ ਚਮਚ ਦੇਸੀ ਘਿਓ ਦੀ ਲੋੜ ਹੈ। ਇਹਦੇ ਵਿੱਚ ਸਰੋਂ ਦਾ ਤੇਲ ਨਹੀਂ ਪੈਂਦਾ, ਕਿਉਂਕਿ ਦੁੱਧ ਦਾ ਤੇ ਸਰੋਂ ਦੇ ਤੇਲ ਦਾ ਕੋਈ ਮੇਲ ਹੁੰਦਾ ਨਹੀਂ ਹੈਗਾ। ਇਸ ਲਈ ਆਪਾਂ ਦੇਸੀ ਘਿਓ ਦਾ ਇੱਕ ਚਮਚਾ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਜ਼ਿਆਦਾ ਭੁੰਨਣਾ ਨਹੀਂ ਹੈ। ਇਹਦੇ ਵਿੱਚ ਆਪਾਂ ਨਮਕ ਤੇ ਹਲਦੀ ਪਾ ਦੇਣੀ ਹੈ। ਹਰੀ ਮਿਰਚ ਆਪਾਂ ਪਾਈ ਹੋਈ ਹੈ। ਹਲਦੀ ਪਾ ਦਿੱਤੀ, ਨਮਕ ਤੇ ਮਸਾਲਾ। 2 ਮਿੰਟ ਭੁੰਨ ਕੇ ਨਾਲ ਦੀ ਨਾਲ ਆਪਾਂ ਪਾ ਦੇਣਾ ਕੱਦੂ। ਇਹਨੂੰ ਮਿਕਸ ਕਰਕੇ ਆਪਾਂ ਢੱਕ ਦੇਣਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਆਪਾਂ ਬਿਲਕੁਲ ਇਹਦਾ ਪਾਣੀ ਸੁਕਾ ਲੈਣਾ ਹੈ। ਕਿੰਨੀ ਵਧੀਆ ਸਬਜ਼ੀ ਬਣੀ ਹੈ। ਇਹਦੇ ਵਿੱਚ ਆਪਾਂ ਨਾ ਪਿਆਜ਼ ਤਾਂ ਨਹੀਂ ਤਲ ਕੇ ਪਾਉਣੇ ਹੁੰਦੇ, ਭੁੰਨ ਕੇ, ਜਾਣੀ ਕਿ ਫਿਰ ਜਦੋਂ ਆਪਾਂ ਦੁੱਧ ਪਾਉਂਦੇ ਆ ਤਾਂ ਤਲੇ ਹੋਏ ਪਿਆਜ਼ ਹੁੰਦੇ ਨੇ ਜਿਹੜੇ ਉੱਪਰ ਉੱਪਰ ਆ ਜਾਂਦੇ ਨੇਗੇ। ਇਸ ਕਰਕੇ ਇਹਦੇ ਵਿੱਚ ਆਪਾਂ ਜਿਹੜੇ ਨੇ ਐਵੇਂ ਥੋੜ੍ਹੇ ਜਿਹੇ ਘਿਓ ਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਪਾ ਕੇ, ਸਾਰੇ ਮਸਾਲੇ ਪਾ ਕੇ ਆਪਾਂ ਕੱਦੂ ਨੂੰ ਮਿਕਸ ਕਰਕੇ ਇਸ ਤਰ੍ਹਾਂ ਲਾ ਕੇ ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਗਈ ਆਪਣੀ। ਕੱਦੂ ਜਿਹੜਾ ਘੁਲ ਗਿਆ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਰਹਿਣ ਦੇਣਾ, ਕਿਉਂਕਿ ਆਪਾਂ ਇਹਦੇ ਵਿੱਚ ਦੁੱਧ ਪਾਉਣਾ ਹੈਗਾ। ਤੇ ਥੋੜ੍ਹੀ ਜਿਹੀ ਕਸਰ ਹੋਰ ਹੈ, ਆਪਾਂ ਇਹ ਵੀ ਪਾਣੀ ਸੁਕਾ ਲੈਣਾ ਹੈਗਾ ਇਹਦਾ। ਲਓ ਜੀ, ਕੱਦੂ ਦੀ ਸਬਜ਼ੀ ਵੇਖੋ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਘਰ ਦਾ ਕੱਦੂ ਐਨ ਬਿਲਕੁਲ ਘੁਲ ਗਿਆ ਹੈਗਾ। ਹੁਣ ਇਹਦੇ ਵਿੱਚ ਆਪਾਂ ਗਰਮ ਦੁੱਧ ਪਾਉਣਾ ਗਾ, ਠੰਡਾ ਨਹੀਂ ਪਾਉਣਾ। ਇਹ ਉਬਾਲਾ ਦਿੱਤਾ ਹੋਇਆ ਹੈਗਾ।
ਜਦੋਂ ਆਪਾਂ ਕੱਚਾ ਦੁੱਧ ਪਾਉਣੇ ਆ ਨਾ, ਫਿਰ ਆਪਣਾ ਦੁੱਧ ਕਈ ਵਾਰ ਫਟ ਜਾਂਦਾ ਹੈਗਾ ਲੂਣ ਮਿਰਚ ਦੇ ਨਾਲ। ਤੇ ਦੁੱਧ ਵਾਲੀ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈਗੀ। ਕਈ ਕਹਿ ਦਿੰਦੇ ਨੇ ਸਬਜ਼ੀ ਦੇ ਵਿੱਚ ਦੁੱਧ ਨਹੀਂ ਪਾਉਣਾ ਚਾਹੀਦਾ। ਦੇਖੋ ਜੀ, ਦੁੱਧ ਤੋਂ ਕਈ ਚੀਜ਼ਾਂ ਦੇ ਵਿੱਚ ਆਪਾਂ ਲੂਣ ਮਿਰਚ, ਜਦੋਂ ਸ਼ਾਹੀ ਪਨੀਰ ਬਣਾਉਂਦੇ ਹਾਂ ਆਪਾਂ, ਉਦੋਂ ਵਿੱਚ ਦੁੱਧ ਦਾ ਵੀ ਇਸਤੇਮਾਲ ਹੁੰਦਾ ਹੈਗਾ। ਤੇ ਇਸ ਲਈ ਇਹ ਸ਼ੁਰੂ ਤੋਂ ਹੀ ਬਣਦੀ ਆਈ ਹੈ ਦੁੱਧ ਵਾਲੀ ਸਬਜ਼ੀ। ਦੁੱਧ ਵਾਲੀ ਸਬਜ਼ੀ ਦਾ ਜਿਹੜਾ ਟੇਸਟ ਹੈ, ਇਹ ਅਲੱਗ ਹੀ ਹੈਗਾ। ਇਹਦੇ ਵਿੱਚ ਤੁਸੀਂ ਹਮੇਸ਼ਾ ਹੀ ਗਰਮ ਦੁੱਧ ਪਾਉਣਾ ਗਾ ਤੇ ਗਰਮ ਦੁੱਧ ਪਾ ਕੇ, ਉਬਾਲ ਕੇ ਰੱਖਿਆ ਹੋਇਆ ਦੁੱਧ ਤੇ ਨਿੱਘਾ ਨਿੱਘਾ ਹੀ ਆਪਾਂ ਪਾਇਆ ਹੋਇਆ ਤੇ ਇਹਨੂੰ ਥੋੜ੍ਹੀ ਦੇਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਚਲਾ ਲੈਣਾ। ਤੇ ਇਸ ਤਰ੍ਹਾਂ ਆਪਾਂ ਗਰਮ ਦੁੱਧ ਪਾਈਏ ਤਾਂ ਸਬਜ਼ੀ ਦੇ ਵਿੱਚ ਦੁੱਧ ਕਦੇ ਵੀ ਫਟਦਾ ਨਹੀਂਗਾ। ਤੁਸੀਂ ਇਸ ਇੱਕ ਗਲਾਸ ਤੋਂ ਉੱਪਰ ਵੀ ਪਾ ਸਕਦੇ ਹੋ। ਤੇ ਇੱਕ ਗਲਾਸ ਦੇ ਨਾਲ ਜਿੰਨੀ ਸਬਜ਼ੀ ਦੇ ਹਿਸਾਬ ਦੇ ਨਾਲ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੈ ਜੀ। ਘਰ ਦੇ ਕੱਦੂ ਨੇ, ਘਰ ਦੇ ਕੱਦੂ ਆਪਣੇ ਘੁਲ ਕੇ ਐਨ ਵਧੀਆ ਬਣ ਗਏ ਨੇ। ਤੇ ਇਸ ਤਰੀਕੇ ਦੇ ਨਾਲ ਬਸ ਇੰਨਾ ਕੁ ਸਮਾਨ ਪਾ ਕੇ ਇਹ ਸਬਜ਼ੀ, ਕਿਉਂਕਿ ਆਪਣੇ ਮਸਾਲੇ ਦੇ ਵਿੱਚ ਜੀਰਾ ਵਗੈਰਾ ਸਾਰਾ ਕੁਝ ਹੈਗਾ ਗਾ। ਆਪਾਂ ਦੇਖੋ ਮੋਟਾ ਮੋਟਾ ਜਿਹਾ ਦਰੜ ਕੀਤਾ ਮਸਾਲਾ, ਜੀਰਾ ਦਿਸਦਾ ਵਿੱਚ। ਤੇ ਇਹਦੇ ਵਿੱਚ ਹੋਰ ਅਲੱਗ ਤੋਂ ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਗੀ। ਬਸ ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਨਾ ਲਸਣ, ਨਾ ਟਮਾਟਰ ਤੇ ਨਾ ਅਦਰਕ ਇਹਦੇ ਵਿੱਚ ਚੰਗਾ ਨਹੀਂ ਲੱਗਦਾ। ਬਸ ਇਹਦੇ 'ਚ ਹਰੀਆਂ ਮਿਰਚਾਂ ਤੇ ਪਿਆਜ਼ ਦਾ ਤੜਕਾ ਲਾ ਕੇ ਤੁਸੀਂ ਬਿਲਕੁਲ ਭੁੰਨਣੇ ਨਹੀਂ ਪਿਆਜ਼। ਵੇਖੋ ਹੁਣ ਆਪਣੇ ਸਾਰੇ ਪਿਆਜ਼ ਘੁਲ ਗਏ ਨੇ ਵਿੱਚ। ਠੀਕ ਹੈ, ਇਸ ਤਰੀਕੇ ਦੇ ਨਾਲ ਦੁੱਧ ਵਾਲੀ ਸਬਜ਼ੀ ਬਣਾ ਕੇ ਤਿਆਰ ਕਰੋ ਤੇ ਸਾਰਿਆਂ ਨੂੰ ਖਵਾਓ ਤੇ ਬੜੀ ਹੀ ਟੇਸਟੀ ਬਣਦੀ ਹੈਗੀ।